ਅੱਜ ਆਪਾਂ ਗੱਲ ਕਰਾਂਗੇ ਉਸ ਯੋਧੇ ਦੀ ਜੋ 14 ਸਾਲ ਦੀ ਉਮਰ ਦੇ ਵਿੱਚ maharaja ranjit singh ਦੀ ਫੌਜ ਦੇ ਵਿੱਚ ਭਰਤੀ ਹੋ ਗਿਆ ਸੀ। ਦੁਨੀਆ ਦੇ ਇਤਿਹਾਸ ਵਿੱਚ ਉਹ ਇਕਲੌਤਾ ਅਜਿਹਾ ਯੋਧਾ ਹੋਇਆ ਹੈ ਜਿਸ ਦੀ ਮੌਤ ਤੋਂ ਬਾਅਦ ਦੁਸ਼ਮਣ ਉਸ ਦੀ ਲਾਸ਼ ਲਿਜਾਣ ਪਿੱਛੇ ਹੀ ਲੜ ਪਏ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਖਾਲਸੇ ਦਾ ਰਾਜ ਲੇਹ ਲਦਾਖ ਦੀ ਧਰਤੀ ਤੋਂ ਲੈ ਕੇ ਤਿੱਬਤ ਤੱਕ ਫੈਲਿਆ ਹੋਇਆ ਸੀ। ਜਿਹੜੇ ਯੋਧੇ ਦੀ ਅੱਜ ਗੱਲ ਕਰ ਰਹੇ ਹਾਂ, ਉਸ ਯੋਧੇ ਦੇ ਕਰਕੇ ਹੀ ਖਾਲਸੇ ਦਾ ਰਾਜ ਲੇਹ ਲਦਾਖ ਤੋਂ ਤਿੱਬਤ ਤੱਕ ਫੈਲਿਆ ਹੋਇਆ ਸੀ। ਉਸ ਯੋਧੇ ਦੇ ਨਾਮ ਤੋਂ ਵੈਰੀ ਥਰ-ਥਰ ਕੰਬਦੇ ਸੀ। ਉਸ ਮਹਾਨ ਜਰਨੈਲ ਦਾ ਨਾਮ ਜਨਰਲ ਜੋਰਾਵਰ ਸਿੰਘ ਸੀ। ਜੋਰਾਵਰ ਸਿੰਘ ਨੇ 17 ਸਾਲ ਦੀ ਉਮਰ ਵਿੱਚ 3 ਸ਼ੇਰਾਂ ਦਾ ਸ਼ਿਕਾਰ ਕੀਤਾ ਸੀ। ਜੋਰਾਵਰ ਸਿੰਘ ਦਾ ਜਨਮ 1784 ਈਸਵੀ ਦੇ ਵਿੱਚ ਕਾਂਗੜਾ ਦੇ ਪਿੰਡ ਅੰਸਾਰ ਦੇ ਵਿੱਚ ਹੋਇਆ, ਜੋ ਅੱਜ ਕੱਲ੍ਹ ਹਿਮਾਚਲ ਪ੍ਰਦੇਸ਼ ਵਿੱਚ ਸਥਿਤ ਹੈ। ਛੋਟੀ ਉਮਰ ਦੇ ਵਿੱਚ ਹੀ ਜੋਰਾਵਰ ਸਿੰਘ ਨੇ ਘੋੜਸਵਾਰੀ ਤੇ ਤਲਵਾਰਬਾਜ਼ੀ ਸਿੱਖ ਲਈ ਸੀ। 14 ਸਾਲ ਦੀ ਉਮਰ ਦੇ ਵਿੱਚ ਜੋਰਾਵਰ ਸਿੰਘ ਆਪਣੇ ਮਿੱਤਰਾਂ ਦੇ ਨਾਲ ਲਾਹੌਰ ਆ ਗਏ। ਉਸ ਸਮੇਂ maharaja ranjit singh ਦੇ ਦਰਬਾਰ ਵਿੱਚ ਦੂਰੋਂ ਦੂਰੋਂ ਸੂਰਮੇ ਆਪਣੀ ਯੁੱਧ ਕਲਾ ਦਾ ਅਭਿਆਸ ਕਰਨ ਲਈ ਆਉਂਦੇ ਸਨ। maharaja ranjit singh ਨੂੰ ਜੋ ਵੀ ਯੋਗ ਦਿਸਦਾ, ਉਸ ਨੂੰ ਖਾਲਸੇ ਦੀ ਫੌਜ ਵਿੱਚ ਭਰਤੀ ਕਰ ਲੈਂਦੇ ਸਨ ਤੇ ਨਾਲ ਹੀ ਉਹਨਾਂ ਨੂੰ ਇਨਾਮ ਵੀ ਦਿੱਤੇ ਜਾਂਦੇ ਸਨ। ਉਸ ਸਮੇਂ ਜੋਰਾਵਰ ਸਿੰਘ ਨੇ ਵੀ ਆਪਣੀ ਤਲਵਾਰਬਾਜ਼ੀ ਤੇ ਘੋੜਸਵਾਰੀ ਦੇ ਨਾਲ maharaja ranjit singh ਦੇ ਸਾਰੇ ਦਰਬਾਰੀਆਂ ਨੂੰ ਬੜਾ ਪ੍ਰਭਾਵਿਤ ਕੀਤਾ। maharaja ranjit singh ਇਹਨਾਂ ਦਾ ਜੁੱਸਾ, ਫੁਰਤੀ ਤੇ ਛੋਟੀ ਉਮਰ ਵਿੱਚ ਹੀ ਤਲਵਾਰਬਾਜ਼ੀ ਤੇ ਘੋੜਸਵਾਰੀ ਵਿੱਚ ਨਿਪੁੰਨ ਦੇਖ ਬੜੇ ਪ੍ਰਭਾਵਿਤ ਹੋਏ। ਉਸ ਸਮੇਂ maharaja ranjit singh ਨੇ ਜੋਰਾਵਰ ਸਿੰਘ ਨੂੰ ਆਪਣੀ ਫੌਜ ਦੇ ਵਿੱਚ ਭਰਤੀ ਕਰ ਲਿਆ ਸੀ। ਜੰਗਾਂ ਯੁੱਧਾਂ ਦੇ ਜਿੱਤ ਦੇ ਸਿਲਸਿਲੇ ਤੋਂ ਬਾਅਦ ਇਹਨਾਂ ਦੀ ਬਹਾਦਰੀ ਦੀ ਖਬਰ ਸਾਰੇ ਦੇਸ਼ ਵਿੱਚ ਫੈਲ ਚੁੱਕੀ ਸੀ। ਜੋਰਾਵਰ ਸਿੰਘ ਨੇ ਉਹਨਾਂ ਪਹਾੜਾਂ ਦੇ ਹਿੱਸਿਆਂ 'ਤੇ ਖਾਲਸਾ ਰਾਜ ਦੇ ਝੰਡੇ ਲਹਿਰਾਏ ਜਿੱਥੇ ਤੁਰਨਾ ਵੀ ਬੜਾ ਮੁਸ਼ਕਿਲ ਸੀ। ਅੰਗਰੇਜ਼ ਵੀ ਇਹਨਾਂ ਦੀ ਬਹਾਦਰੀ ਤੋਂ ਬੜੇ ਵਾਕਿਫ ਸੀ। ਉਹਨਾਂ ਨੂੰ ਉਸ ਵੇਲੇ ਭਾਰਤ ਦਾ ਨਪੋਲੀਅਨ ਵੀ ਕਿਹਾ ਜਾਂਦਾ ਸੀ। ਲੇਹ ਲਦਾਖ ਨੂੰ ਜਿੱਤਣ ਤੋਂ ਬਾਅਦ ਜੋਰਾਵਰ ਸਿੰਘ ਨੇ ਆਪਣੀ ਫੌਜ ਨਾਲ ਮਿਲ ਕੇ ਉਸ ਇਲਾਕੇ ਨੂੰ ਜਿੱਤਿਆ ਜੋ ਭਾਰਤ ਤੇ ਚੀਨ ਦੀ ਸਰਹੱਦ 'ਤੇ ਸਥਿਤ ਹੈ, ਜਿਸ ਨੂੰ ਤਿੱਬਤ ਦੇ ਨਾਮ ਨਾਲ ਜਾਣਿਆ ਜਾਂਦਾ ਹੈ। 21ਵੀਂ ਸਦੀ ਦੇ ਵਿੱਚ ਅਜੇ ਵੀ ਇਸ ਇਲਾਕੇ ਦੇ ਲਈ ਭਾਰਤ ਤੇ ਚੀਨ ਦਾ ਰੌਲਾ ਚੱਲਦਾ ਹੈ।
ਇਸ ਲਈ ਜਦੋਂ ਅਟਲ ਬਿਹਾਰੀ ਵਾਜਪਾਈ ਜਦੋਂ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਸਨ, ਉਹਨਾਂ ਨੇ ਉਸ ਇਲਾਕੇ ਦੇ ਮੰਤਰੀ ਨੂੰ ਕਿਹਾ ਸੀ ਕਿ ਇਹ ਇਲਾਕਾ ਸਾਡਾ ਹੈ। ਉਸ ਵੇਲੇ ਉੱਥੋਂ ਦੇ ਮੰਤਰੀ ਨੇ ਜਵਾਬ ਦਿੱਤਾ ਸੀ ਕਿ ਇਸ ਇਲਾਕੇ ਤੇ ਖਾਲਸਾ ਰਾਜ ਦਾ ਅਧਿਕਾਰ ਸੀ, ਇਸ ਲਈ ਜੇਕਰ ਕੋਈ ਵੀ ਖਾਲਸਾ ਰਾਜ ਵਿੱਚੋਂ ਆਵੇਗਾ, ਅਸੀਂ ਉਸ ਨਾਲ ਹੀ ਗੱਲ ਕਰਾਂਗੇ। maharaja ranjit singh ਦੀ ਸੈਨਾ ਉਸ ਸਮੇਂ ਪੂਰੇ ਏਸ਼ੀਆ ਦੇ ਵਿੱਚ ਸਭ ਤੋਂ ਤਕੜੀ ਸੈਨਾ ਸੀ। ਅੰਗਰੇਜ਼ ਵੀ ਇਹਨਾਂ ਤੋਂ ਡਰਦੇ ਸੀ ਕਿ ਕਿਤੇ ਰੂਸ ਦੇ ਨਾਲ ਮਿਲ ਕੇ ਸਿੱਖ ਸਾਨੂੰ ਇੱਥੋਂ ਨਾ ਭਜਾ ਦੇਣ। ਇਸ ਲਈ ਅੰਗਰੇਜ਼ਾਂ ਨੇ ਜਨਰਲ ਜੋਰਾਵਰ ਸਿੰਘ ਖਿਲਾਫ ਸਾਜ਼ਿਸ਼ ਰਚੀ। ਝੂਠੇ ਸੁਨੇਹਿਆਂ ਨੂੰ ਖਾਲਸਾ ਦਰਬਾਰ ਵਿੱਚ ਭੇਜਿਆ ਗਿਆ, ਜੋ ਜੋਰਾਵਰ ਸਿੰਘ ਦੇ ਖਿਲਾਫ ਘੜੇ ਗਏ ਸਨ, ਜੋ ਇਸ ਬਾਬਤ ਸਨ ਕਿ ਜਨਰਲ ਜੋਰਾਵਰ ਸਿੰਘ ਨੂੰ ਤਿੱਬਤ ਤੋਂ ਬੁਲਾ ਲਿਆ ਜਾਵੇ। ਅੰਗਰੇਜ਼ਾਂ ਨੇ ਉੱਥੋਂ ਦੇ ਇਲਾਕੇ ਦੇ ਅਹੁਦੇਦਾਰਾਂ ਨੂੰ ਵੀ ਆਪਣੇ ਨਾਲ ਮਿਲਾ ਲਿਆ ਸੀ। ਪੂਰੀ ਸਾਜ਼ਿਸ਼ ਦੇ ਤਹਿਤ ਜਨਰਲ ਜੋਰਾਵਰ ਸਿੰਘ ਨੂੰ ਤਿੱਬਤ ਤੋਂ ਆਉਣ ਲਈ ਮਜਬੂਰ ਕੀਤਾ। ਜੋਰਾਵਰ ਸਿੰਘ ਉੱਥੋਂ ਦੇ ਮਾਸੂਮ ਲੋਕਾਂ ਨੂੰ ਨਹੀਂ ਸੀ ਮਾਰਨਾ ਚਾਹੁੰਦਾ ਤੇ ਧੱਕੇ ਦੇ ਨਾਲ ਕਾਬਜ਼ ਨਹੀਂ ਸੀ ਰਹਿਣਾ ਚਾਹੁੰਦਾ। ਇਸ ਲਈ ਉਹਨਾਂ ਨੇ ਆਪਣੇ ਸਿਪਾਹੀਆਂ ਦੇ ਨਾਲ ਤਿੱਬਤ ਤੋਂ ਤੁਰਨ ਦਾ ਮਨ ਬਣਾ ਲਿਆ। ਤਿੱਬਤ ਤੋਂ ਜਦ ਜੋਰਾਵਰ ਸਿੰਘ ਆਪਣੀ ਥੋੜ੍ਹੀ ਜਿਹੀ ਫੌਜ ਨਾਲ ਵਾਪਸ ਆ ਰਹੇ ਸਨ, ਉਸ ਵੇਲੇ ਤਿੱਬਤ ਵਾਲਿਆਂ ਨੇ ਪੂਰੀ ਫੌਜ ਸਮੇਤ ਪਿੱਛੋਂ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ। ਤੋਇਓ ਨਾਮ ਦੀ ਜਗ੍ਹਾ, ਜਿੱਥੇ -40 ਡਿਗਰੀ ਟੈਂਪਰੇਚਰ ਸੀ, ਉਸ ਜਗ੍ਹਾ ਤੇ ਇਹਨਾਂ ਦਾ ਯੁੱਧ ਹੋਇਆ। ਸਿੱਖ ਫੌਜਾਂ ਇੰਨੀ ਬਹਾਦਰੀ ਦੇ ਨਾਲ ਲੜੀਆਂ ਕਿ ਦੁਸ਼ਮਣ ਦੇ ਖੂਨ ਨਾਲ ਬਰਫ਼ ਨਾਲ ਢਕੇ ਚਿੱਟੇ ਪਹਾੜ ਵੀ ਲਾਲ ਹੋ ਗਏ। ਸਿੱਖ ਜਰਨੈਲ ਜੋਰਾਵਰ ਸਿੰਘ ਨੇ ਬਹੁਤ ਬਹਾਦਰੀ ਦੇ ਨਾਲ ਦੁਸ਼ਮਣ ਫੌਜਾਂ ਦਾ ਸਾਹਮਣਾ ਕੀਤਾ। ਉਸ ਵੇਲੇ ਕਿਸੇ ਵੈਰੀ ਦੀ ਹਿੰਮਤ ਨਹੀਂ ਪਈ ਉਹਨਾਂ ਦੇ ਅੱਗੇ ਆਉਣ ਦੀ। ਉਸ ਵੇਲੇ ਇੱਕ ਗੋਲੀ ਇਹਨਾਂ ਦੇ ਪੱਟ ਵਿੱਚ ਆ ਕੇ ਲੱਗਦੀ ਹੈ ਤੇ ਇਹ ਘੋੜੇ ਦੇ ਉੱਪਰੋਂ ਡਿੱਗ ਪੈਂਦੇ ਹਨ। ਇਹਨਾਂ ਨੇ ਜ਼ਖਮੀ ਹਾਲਤ ਦੇ ਵਿੱਚ ਵੀ ਲੜਨਾ ਨਾ ਛੱਡਿਆ। ਉਸ ਵੇਲੇ ਵੀ ਕਿਸੇ ਦੀ ਹਿੰਮਤ ਨਹੀਂ ਸੀ ਪੈ ਰਹੀ ਕਿ ਕੋਲ ਆ ਕੇ ਉਹਨਾਂ ਦੇ ਸਾਹਮਣਿਓਂ ਦੀ ਕੋਈ ਵਾਰ ਕਰ ਸਕੇ। ਤਿੱਬਤ ਦਾ ਇੱਕ ਫੌਜੀ ਦੂਰੋਂ ਜਨਰਲ ਜੋਰਾਵਰ ਸਿੰਘ ਦੇ ਵੱਲ ਬਰਛਾ ਮਾਰਦਾ ਹੈ, ਜੋ ਉਹਨਾਂ ਦੇ ਸਰੀਰ ਵਿੱਚੋਂ ਦੀ ਆਰ-ਪਾਰ ਹੋ ਜਾਂਦਾ ਹੈ। ਉੱਥੇ ਫਿਰ ਇਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਇਹਨਾਂ ਦੀ ਸ਼ਹਾਦਤ ਤੋਂ ਬਾਅਦ ਵੀ ਕਿਸੇ ਦੀ ਹਿੰਮਤ ਨਹੀਂ ਸੀ ਹੋਈ ਕਿ ਇਹਨਾਂ ਦੇ ਕੋਈ ਨੇੜੇ ਆ ਜਾਵੇ।
ਉਹਨਾਂ ਸਾਰਿਆਂ ਨੂੰ ਇਹ ਡਰ ਸੀ ਕਿ ਮੁੜ ਖੜ੍ਹਾ ਨਾ ਹੋ ਜਾਵੇ। ਕਾਫੀ ਚਿਰ ਦੇ ਪਿੱਛੋਂ ਦੁਸ਼ਮਣ ਜੋਰਾਵਰ ਸਿੰਘ ਦੀ ਲਾਸ਼ ਦੇ ਪਿੱਛੇ ਲੜਨ ਲੱਗ ਪੈਂਦੇ ਹਨ ਕਿ ਲਾਸ਼ ਨੂੰ ਅਸੀਂ ਲਿਜਾਵਾਂਗੇ। ਕਾਫੀ ਸਮੇਂ ਦੀ ਬਹਿਸ ਤੇ ਲੜਾਈ ਤੋਂ ਬਾਅਦ ਫੈਸਲਾ ਹੁੰਦਾ ਹੈ ਕਿ ਜੋ ਵੀ ਸਭ ਤੋਂ ਵੱਧ ਬੋਲੀ ਲਗਾਵੇਗਾ, ਲਾਸ਼ ਉਸ ਦੀ ਹੋਵੇਗੀ। ਦੋ ਕਬੀਲਿਆਂ ਦੇ ਵਿੱਚ ਲਾਸ਼ ਨੂੰ ਵੰਡ ਲਿਆ ਜਾਂਦਾ ਹੈ ਤੇ ਮਾਸ ਨੂੰ ਉਤਾਰ ਕੇ ਉਹਨਾਂ ਦੇ ਟੁਕੜਿਆਂ ਨੂੰ ਸਾਰੀ ਫੌਜ ਵਿੱਚ ਵੰਡ ਦਿੱਤਾ ਜਾਂਦਾ ਹੈ। ਦੁਸ਼ਮਣ ਫੌਜੀ ਜੋਰਾਵਰ ਸਿੰਘ ਦੇ ਮਾਸ ਦੇ ਟੁਕੜਿਆਂ ਨੂੰ ਆਪਣੀਆਂ ਬਾਹਾਂ ਤੇ ਬੰਨ੍ਹੀ ਫਿਰਦੇ ਸੀ। ਤਿੱਬਤ ਦੇ ਲੋਕਾਂ ਦੇ ਵਿੱਚ ਮੰਨਤਾ ਸੀ ਕਿ ਜੇ ਕੋਈ ਸ਼ੇਰ ਦਾ ਮਾਸ ਆਪਣੀ ਬਾਂਹ ਤੇ ਜਾਂ ਆਪਣੇ ਘਰ ਦੇ ਵਿੱਚ ਰੱਖੇਗਾ, ਉਸ ਦੀ ਆਉਣ ਵਾਲੀ ਪੀੜ੍ਹੀ ਬਹਾਦਰ ਪੈਦਾ ਹੋਵੇਗੀ। ਉਹਨਾਂ ਸਾਰੇ ਦੁਸ਼ਮਣ ਫੌਜੀਆਂ ਦਾ ਇਹ ਮੰਨਣਾ ਸੀ ਕਿ ਜਿਸ ਹਿਸਾਬ ਨਾਲ ਇਹ ਜਰਨੈਲ ਲੜਿਆ ਹੈ, ਇਹ ਸ਼ੇਰ ਤੋਂ ਘੱਟ ਨਹੀਂ। ਸਰਦਾਰ ਜੋਰਾਵਰ ਸਿੰਘ ਦਾ ਇੱਕ ਇੱਕ ਵਾਲ ਤਿੱਬਤ ਦੇ ਫੌਜੀ ਆਪਣੇ ਘਰ ਲੈ ਗਏ। ਇਸ ਤੋਂ ਬਾਅਦ ਉਹਨਾਂ ਦਾ ਇੱਕ ਹੱਥ ਬਚਿਆ ਸੀ, ਜਿਸ ਨੂੰ ਉਹਨਾਂ ਲੋਕਾਂ ਦੁਆਰਾ ਉਸ ਜਗ੍ਹਾ ਦੱਬ ਦਿੱਤਾ ਗਿਆ ਤੇ ਉੱਥੇ ਇੱਕ ਮਠ ਬਣਾ ਦਿੱਤਾ ਗਿਆ, ਜਿਸ ਨੂੰ ਸਿੰਗਲਾਪਾ ਚੋਟਨ ਕਿਹਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਇੱਥੇ ਸ਼ੇਰ ਸੁੱਤਾ ਪਿਆ ਹੈ। ਤਿੱਬਤ ਦੇ ਵਿੱਚ ਇੱਕ ਪਰੰਪਰਾ ਹੈ ਕਿ ਜਦ ਵੀ ਕੋਈ ਔਰਤ ਗਰਭਵਤੀ ਹੁੰਦੀ ਹੈ ਤਾਂ ਉਸ ਨੂੰ ਢੋਲ ਵਾਜਿਆਂ ਦੇ ਨਾਲ ਉਸ ਮੱਠ ਤੇ ਲਿਜਾਇਆ ਜਾਂਦਾ ਸੀ ਤੇ ਉਸ ਦੇ ਆਲੇ ਦੁਆਲੇ ਚੱਕਰ ਕੱਢੇ ਜਾਂਦੇ ਸਨ। ਉਹਨਾਂ ਲੋਕਾਂ ਦਾ ਇਹ ਮੰਨਣਾ ਸੀ ਕਿ ਉਹਨਾਂ ਦਾ ਆਉਣ ਵਾਲਾ ਬੱਚਾ ਇਸ ਸੂਰਮੇ ਵਾਂਗ ਬਹਾਦਰ ਪੈਦਾ ਹੋਵੇਗਾ। ਇਹ ਪਰੰਪਰਾ ਜੋਰਾਵਰ ਸਿੰਘ ਦੀ ਸ਼ਹਾਦਤ ਤੋਂ ਬਾਅਦ ਤਿੱਬਤ ਦੇ ਲੋਕਾਂ ਦੁਆਰਾ ਅਪਣਾਈ ਗਈ ਸੀ। ਦੁਨੀਆ ਦੇ ਵਿੱਚ ਜੇਕਰ ਬਹਾਦਰ ਯੋਧਿਆਂ ਦੇ ਬਾਰੇ ਪੜ੍ਹਨਾ ਸ਼ੁਰੂ ਕਰੀਏ ਤਾਂ ਇਹਨਾਂ ਯੋਧਿਆਂ ਦਾ ਕੋਈ ਅੰਤ ਨਹੀਂ, ਜਿਨ੍ਹਾਂ ਨੇ ਆਪਣੇ ਪਰਿਵਾਰ ਤੇ ਰਾਜ ਲਈ ਆਪਣੀ ਕੁਰਬਾਨੀ ਦੇ ਦਿੱਤੀ। ਇਸ ਲਈ ਦੁਨੀਆ ਦੇ ਵਿੱਚ ਬਹਾਦਰ ਤੋਂ ਬਹਾਦਰ ਲੋਕ ਪੈਦਾ ਹੋਏ, ਪਰ ਅਜਿਹੀ ਉਦਾਹਰਨ ਤੁਸੀਂ ਕਦੇ ਨਹੀਂ ਸੁਣੀ ਹੋਵੇਗੀ ਕਿ ਇੱਕ ਜਰਨੈਲ ਦੇ ਮਾਸ ਦੀ ਬੋਟੀ-ਬੋਟੀ ਦੀ ਕਦਰ ਉਸ ਦੇ ਦੁਸ਼ਮਣਾਂ ਨੇ ਪਾਈ ਹੋਵੇ। ਜਿਸ ਯੋਧੇ ਦੇ ਕਰਕੇ ਖਾਲਸਾ ਰਾਜ ਦੇ ਝੰਡੇ ਲੇਹ ਲਦਾਖ ਤੋਂ ਲੈ ਕੇ ਤਿੱਬਤ ਤੱਕ ਝੂਲੇ, ਅਸੀਂ ਉਸ ਮਹਾਨ ਯੋਧੇ ਨੂੰ ਭੁੱਲੀ ਹੀ ਬੈਠੇ ਹਾਂ।